ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਹਿੰਦੀ ਆ ਉਹ।
ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਹਾਨੂੰ ਪਤਾ ਹੀ ਜੀ, ਘਰ ਤੋਂ ਨਿਕਲੇ ਹੋਏ ਆ, ਘੁੰਮਦੇ ਘੁਮਾਉਂਦੇ ਸੰਦੀਪ ਦਾ ਹੈਪੀ ਬਰਥਡੇ ਸੈਲੀਬ੍ਰੇਸ਼ਨ ਕਰਨ ਨਿਕਲੇ ਹੋਏ ਆ ਤੇ ਚੱਪੜ ਚਿੜੀ ਦਰਸ਼ਨ ਮੇਲੇ ਕਰੇ ਸਾਰਿਆਂ ਦੇ ਤੇ ਤੁਹਾਨੂੰ ਵੀ ਕਰਾਏ ਪਿਛਲੇ ਬਲੌਗ ਦੇ ਵਿੱਚ ਤੁਸੀਂ ਦੇਖੀ ਹੈ ਜੀ। ਤੇ ਹੁਣ ਨਿਕਲ ਰਹੇ ਹਾਂ ਅੱਗੇ ਨੂੰ ਫੇਰ। ਗਰਮੀ ਹੋ ਗਈ ਬਹੁਤ, ਇਹਨਾਂ ਦੀਆਂ ਚੀਕਾਂ ਇੱਥੇ ਨਿਕਲ ਗਈਆਂ, ਗਾਹਾਂ ਪਤਾ ਨਹੀਂ ਹਜੇ ਜਾ ਕੇ ਕਿਆ ਬਣਨਾ ਕਿਆ ਨਹੀਂ। ਤੇ ਹੁਣ ਮਿਲਾਉਂਦਾ ਇਹਨਾਂ ਨੂੰ ਬੈਕ ਕੈਮਰਾ ਕਰਕੇ ਸਾਰਿਆਂ ਨੂੰ। ਸਮਾਨ ਇਹਨਾਂ ਨੇ ਖਰੀਦ ਲਿਆ ਲੈ। ਇਹ ਨਹੀਂ ਛੱਡ ਸਕਦੀਆਂ ਫਾਸਟ ਫੂਡ ਖਾਣ।
ਆ ਤਾਂ ਤੁਹਾਡੇ ਲਈ ਹੈ।
ਫਾਸਟ ਫੂਡ।
ਫਾਸਟ 'ਚ ਆ ਗਿਆ।
ਠੀਕ ਆ, ਠੀਕ ਆ ਜੀ, ਸਾਰਾ ਕੁਝ ਫਾਸਟ ਫੂਡ ਆ ਜ਼ਿੰਦਗੀ ਚ।
ਸਤਿ ਸ੍ਰੀ ਅਕਾਲ ਤਾਂ ਬੁਲਾ ਦਿਓ ਜਿੰਦੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਇਹ ਹੁਣ ਅਗਲਾ ਬਲੌਗ ਸ਼ੁਰੂ ਹੋ ਗਿਆ ਜੀ। ਫਿਰ ਬਲੌਗ ਜ਼ਿਆਦਾ ਲੰਬਾ ਹੋ ਜਾਣਾ ਤਾਂ ਉਹਦੇ ਕਰਕੇ। ਬੱਲੇ ਕਰਨ ਲੜੀਓ ਲੈ ਲਈ।
ਇਹ ਸਾਰਿਆਂ ਨੂੰ ਵੰਡ ਕੇ ਦੇਣੇ ਆ।
ਅੱਛਾ।
ਹਾਂ।
ਇਹਦੇ ਨਾਲ ਰੱਜ ਜੂਗਾ।
ਹਾਂ।
ਹੁਣ ਮੰਮੀ ਕਹਿੰਦੀ ਹਾਂ, ਤੁਸੀਂ ਕਰਨ ਨੂੰ ਦੇ ਦਿਓ ਇੱਕ ਫੈਂਟਾ।
ਇੱਕ ਮਿੰਟ।
ਗੱਲ ਸੁਣੋ, ਹੈਂ? ਡੈਡੀ ਕਹਿੰਦੇ ਇਹਦੇ ਨਾਲ ਰੱਜ ਵੀ ਜਾਉਂਗੇ। ਮੈਨੂੰ ਪਤਾ ਕਿਆ ਲੱਗਿਆ ਵੀ ਡੈਡੀ ਕਿਤੇ ਹੋਰ ਪੁੱਛਣ ਲੱਗ ਗਏ।
ਜਾ ਤੇਰੇ ਮੂੰਹ।
ਗੱਲ ਤਾਂ ਆਈ ਬਣਦੀ ਆ। ਚੱਲ ਖੋਲ ਦੇ ਹੁਣ।
ਖੋਲਦਾ ਇੱਕ ਮਿੰਟ। ਹਵਾ ਜੀ ਆਏ ਤੇ ਸਾਹ ਆਇਆ। ਉਹ ਖੜ ਜਾਓ ਇੱਕ ਮਿੰਟ। ਲੋ ਖੁੱਲ ਗਈ, ਖੁੱਲ ਗਈ ਕਿ ਨਹੀਂ ਖੁੱਲ ਗਈ? ਵੜੋ ਵੀ।
ਨਾ ਨਹੀਂ, ਬਸ ਪਾੜ ਕੇ ਦੇ ਦਿਓ।
ਵੜ ਜਾਓ, ਵੜ ਜਾਓ ਸਾਰੇ ਵਿੱਚ, ਕੁੱਤੇ ਦੇ ਵਿੱਚ।
ਉਹ ਕਹਿੰਦੀ ਮੇਰਾ ਹੱਥ ਗੰਦਾ ਹੋ ਗਿਆ।
ਠੀਕ ਹੈ, ਆਪਣੀ ਸੁੱਖੀ ਰੱਖੋ।
ਆ ਸੀਟ ਭਾਬੀ, ਇੱਕ ਮਿੰਟ, ਇਹਨੂੰ ਨਾ ਥੋੜਾ ਜਿਹਾ ਪਿੱਛੇ ਨੂੰ ਦੱਬ ਕੇ ਨਾ, ਹੁਣ ਧੱਕੋ ਸੀਟ ਪਿੱਛੇ ਨੂੰ।
ਅੱਛਾ, ਸਾਰੀਆਂ ਤੱਕ।
ਇੱਕ ਮਿੰਟ, ਇੱਕ ਮਿੰਟ, ਹੁਣ ਧੱਕੋ। ਹਾਂ ਹਾਂ, ਆਪਣਾ ਆ ਸੈੱਟ ਕਰਨ ਵਾਸਤੇ। ਉਹਦੇ ਗੋਡੇ ਲੱਗ ਗਏ ਮਗਰ। ਉਹ ਬੱਸ ਗਈ ਉਹਦਾ, ਬਸ ਬਸ। ਚਲੋ ਬੈਠੋ ਬੈਠੋ।
ਵੰਡ ਕੇ ਲੈ ਲਓ ਜਿਹੜਾ ਕੁਛ ਆਉਂਦਾ।
ਆ ਚੁੰਨੀਆਂ ਕਰ ਜੈਸਮੀਨ, ਆਪਣੀ ਚੁੰਨੀ ਕਰ ਪਹਿਲਾਂ ਅੰਦਰ। ਹਾਂ ਸੰਦੀਪ, ਚੁੰਨੀ ਅੰਦਰ ਕਰ ਆਪਣੀ, ਟਾਕੀ ਫੇਰ ਲਾਈ। ਆ ਖੋਲ ਬੰਨ ਬਾਅਦ ਚ ਕਰੀ ਜਾਇਓ। ਚਲੋ ਹੁਣ ਤੁਹਾਨੂੰ ਗਾਹਾਂ ਜਾ ਕੇ ਚਿੜੀਆ ਘਰ 'ਚ ਮਿਲੂੰਗੇ ਜੀ। ਉਹ ਤੇ ਹੁਣ ਬ੍ਰੇਕ ਕਿਤੇ ਨਹੀਂ ਮਾਰਨੀ ਹੈਗੀ। ਇੱਥੇ ਹੁਣ ਮੌਸਮ ਦੁਬਾਰਾ ਚੇਂਜ ਹੋ ਗਿਆ, ਠੰਡਾ ਜਿਹਾ ਹੋ ਗਿਆ ਮੌਸਮ ਫੇਰ। ਤੇ ਹੁਣ ਮਿਲਦੇ ਆ ਚਿੜੀਆ ਘਰ 'ਚ ਚੱਲ ਕੇ ਜੀ।
ਹਾਂ।
ਡੈਡੀ, ਛੇਤੀ ਔਨ ਕਰੋ।
ਕਿਆ ਹੋ ਗਿਆ?
ਹੁਣ ਤੁਸੀਂ ਨਾ ਵਾਈਪਸ ਲੈਣੇ ਰੀਤ ਨੂੰ ਵਾਈਪਸ ਲੈਣੇ ਤੇ।
ਬਹੁਤ ਗਰਮੀ ਆ ਵਿੱਚ ਚਾਹ ਘੁੱਟ ਹੁੰਦਾ। ਗੱਡੀ ਸਟਾਰਟ ਨਹੀਂ ਕਰੀ, ਬੈਠ ਤੁਸੀਂ ਪਹਿਲਾਂ ਗਏ।
ਉਹ ਗੱਡੀ ਲੋ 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 ਲੋ।
ਜਸਮੀਨ ਲੈ ਲਓ ਬਸ, ਮੈਂ ਤਾਂ ਇੱਕ ਅੱਧਾ ਇੱਕ ਨਹੀਂ ਚੱਕ ਲੈਣਾ।
ਇਹ ਤਾਂ ਪਿਆ ਰਹਿਣ ਦੋ ਜੀ, ਖਾ ਲੂ ਕੋਈ, ਮੈਂ ਤਾਂ ਪਾਪਾ।
ਪਹਿਲਾਂ ਗੱਡੀ ਸਟਾਰਟ, ਫਿਰ ਪਿੱਛੇ ਸਵਾਰੀ।
ਗਰਮੈਸ਼ ਹੋ ਗਈ ਨਾ ਗੱਡੀ ਦੇ ਵਿੱਚ।
ਗਰਮੀ ਨਾਲ ਮੂੰਹ ਕਾਲਾ ਕਾਲਾ ਹੋ ਗਿਆ।
ਚੱਲ ਏਸੀ ਨੇ ਕਰ ਦੇਣਾ ਠੰਡਾ। ਕਿਆ ਹੋ ਗਿਆ ਇਹਨੂੰ ਹੁਣ?
ਇਹਦੇ ਮੂੰਹ ਤੇ ਨਾ ਕਾਲਾ ਕਾਲਾ ਜਿਹਾ ਪਤਾ ਨਹੀਂ ਕਿਆ ਲੱਗ ਗਿਆ।
ਚਲੋ।
ਪਹੁੰਚ ਗਏ ਜੀ ਛੱਤਬੀੜ ਚਿੜੀਆ ਘਰ ਦੇ ਵਿੱਚ ਤੇ ਸਾਡੀ ਫੈਮਿਲੀ ਹੌਲੀ ਹੌਲੀ ਨਿਕਲਦੀ ਆ। ਗੱਡੀ ਦੇ ਵਿੱਚ ਚੱਲਦਾ ਸੀ ਏਸੀ ਤੇ ਹੁਣ ਬਾਹਰ ਨਿਕਲ ਗਏ। ਧਰਤੀ ਨੇ ਪੜਦਾ ਜੀ ਛੱਡੀ ਵੀ ਆ ਤਾਂ ਥੋੜ੍ਹੀ ਥੋੜ੍ਹੀ ਹਵਾ ਦੇ ਬੁੱਲੇ ਜਿਹੇ ਆਉਣ ਲੱਗ ਗਏ। ਬਾਕੀ ਦੇਖਦੇ ਆ ਅੰਦਰ ਚੱਲ ਕੇ ਹੁਣ ਵੀ ਗਰਮੀ ਕਿਆ ਕਹਿੰਦੀ। ਆ ਗਈ ਹਵਾ ਦਾ ਬੁੱਲਾ, ਸੁਣ ਲਿਆ। ਸੰਦੀਪ ਦੀ ਸੁਣ ਲਈ ਲੱਗਦੀ ਰੱਬ ਨੇ ਮੈਨੂੰ, ਜੱਦੀ ਉਹ ਕਹੀ ਜਾਂਦੀ ਥੋੜ੍ਹਾ ਜਿਹਾ ਮੀਂਹ ਪੈ ਜਾਵੇ, ਥੋੜ੍ਹਾ ਸਵਾਗਤ ਕਰੋ। ਹਵਾ ਵੀ ਆ ਗਈ, ਹਵਾ ਦਾ ਬੁੱਲਾ ਜਿਹਾ ਵੀ ਆ ਗਿਆ।
ਐ ਤਾਂ ਪ੍ਰਮਾਤਮਾ ਸੁਣਦਾ।
ਸੁਣਦਾ ਜੀ ਸੁਣਦਾ। ਚਲੋ ਫਿਰ ਚਲੋ ਉੱਧਰ ਨੂੰ। ਪਹੁੰਚ ਗਏ ਅੰਦਰ ਤੇ ਹੁਣ ਦੇਖਦੇ ਆ ਟਿਕਟ ਟੁਕਟ ਲਈਏ ਕੋਈ, ਫਿਰ ਅਗਲਾ ਪ੍ਰੋਸੈਸ ਚੱਲੂਗਾ। ਉਹ ਸਾਹਮਣੇ ਆ ਗਿਆ ਜੀ ਟਿਕਟ ਘਰ।
ਕਰਨ ਉਂਗਲੀ ਫੜ ਲੈ ਐ ਬਣਵਾ ਸ਼ੇਰ ਕੋ ਜਾਣਾ ਆਪਾਂ ਨੇ ਸ਼ੇਰ ਕੋ।
ਤੁਹਾਨੂੰ ਜੋਗੇ ਖੜ ਕੇ ਤੁਸੀਂ ਟਿਕਟ ਟੁਕਟ ਟਿਕਟ ਟੁੱਕ ਜੋਗੇ ਪੈਸੇ ਪੂਸੇ ਤਾਂ ਦੋ ਕੋਈ।
ਟਿਕਟ ਨਹੀਂ ਲੈਣੀ।
ਹਾਂ ਲੈ ਪੈਸੇ ਕੱਢੋ, ਪੈਸੇ ਛੇਤੀ ਕਰੋ। ਐਡੇ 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 ਪਰਸ ਚੱਕੇ ਆ ਤੁਸੀਂ, ਇਹ ਖਾਲੀ ਹੋ?
ਨਹੀਂ, ਮੈਂ ਮੰਨਦੀ ਹਾਂ, ਮੈਂ ਖੜ ਜਾਓ ਇੱਕ ਮਿੰਟ,
ਆ ਖਾ ਲੈਣਾ ਹੀ।
ਹਾਂ
ਮੈਂ ਦੇ ਦਿੰਦੀ ਹਾਂ ਟਿਕਟਾਂ ਦੇ ਪੈਸੇ।
ਠੀਕ ਆ।
ਜਿੱਥੇ ਤੁਸੀਂ ਮੈਨੂੰ ਕਹੋਗੇ ਮੈਨੂੰ ਗਿਫਟ ਦਵਾਉਂਗੇ।
ਬਸ ਐਸੇ ਤੂੰ ਟਿਕਟ ਦੀ ਸੌਖਾ।
ਦੱਸੋ।
ਟਿਕਟ ਟਿਕਟ 'ਚ ਸੌਖਾ ਰਹਿ ਜੂਗਾ ਮੈਨੂੰ ਲੱਗਦਾ ਮੈਂ। ਇਹਦਾ ਕਸੂਤੀ ਕਰਾਰੀ ਵਸਾਤੀ।
ਨਹੀਂ, ਇਹ ਤਾਂ ਰੀਲ ਹੈ, ਚਾਹੇ ਗਿਫਟ ਦਵੋ ਚਾਹੇ ਟਿਕਟਾਂ ਦੇ ਪੈਸੇ ਦਵੋ।
ਹੁਣ ਵੀ ਦੇਖ ਲਓ ਨਾ, ਉਹ ਪਾਣੀ 'ਚ ਨਾ। ਟਿਕਟਾਂ ਦਾ ਹੀ ਮੈਂ ਕਰਦਾ ਜਾ ਕੇ ਗੱਲ। ਇਹਨੂੰ ਵੀ ਫੜ ਲਓ ਨਾਲ, ਇੱਥੇ ਛੱਡਣੀ ਤੁਸੀਂ ਬਾਹਰ ਨਹੀਂ, ਇਹਨੂੰ ਜਮ੍ਹਾਂ ਕਰਵਾ ਜਾਂਦੇ ਆ। ਲਓ ਜੀ ਐਂਟਰੀ ਗੇਟ। ਇਹੋ ਜਿਹਾ ਤੁਹਾਨੂੰ ਡਾਇਨਾਸੌਰ ਮਿਲਦੇ ਅੰਦਰ। ਹੁਣ ਬਚ ਕੇ, ਤੁਹਾਨੂੰ ਦੇਖ ਕੇ ਡਾਇਨਾਸੌਰ ਨਾ ਡਰ ਜਾਣ ਅੰਦਰ।
ਸਾਨੂੰ ਦੇਖ ਕੇ ਤਾਂ ਨਹੀਂ ਡਰਦੇ ਜੀ, ਸਾਡੇ ਨਾਲ ਦੋਸਤੀ ਜ਼ਰੂਰ ਕਰ ਲੈਣਗੇ।
ਹਾਂ ਬਸ ਪਤਾ ਨਹੀਂ, ਇਹ ਨਹੀਂ ਪਤਾ ਮੈਨੂੰ ਹੁਣ। ਚਲੋ ਵੀ ਚਲੋ, ਹੁਣ ਫਟਾਫਟ ਰਿੰਗ ਪੱਟੀ ਜਾਓ।
ਆ ਕੇ ਨਾ ਇੱਥੇ ਫੋਟੋ ਸ਼ੂਟ ਬਾਅਦ ਚ ਕਰ ਲਿਓ, ਪਹਿਲਾਂ ਜਾਣੇ ਵਾਲਾ ਜਿਹੜਾ ਕੰਮ ਨਿਬੇੜੋ ਆਪਣਾ। ਉਹ ਆ ਫੇਰ ਛੱਡਤੀ ਤੁਸੀਂ ਪਿੱਛੇ ਯਾਰ।
ਆ ਰਹੀ ਹੈ, ਉਹ ਕਹਿੰਦੀ ਮੈਂ ਗੋਦੀ ਨਹੀਂ ਚੜ੍ਹਨਾ। ਹੁਣ ਕੀ ਕਰੀਏ?
Welcome to Jasmine. ਮੈਂ ਪੁੱਤ ਕਿਹਾ ਵੀ ਫੋਟੋਆਂ ਬਾਅਦ ਚ ਖਿੱਚ ਲਿਓ ਆ ਕੇ, ਪਹਿਲਾਂ ਜਿਹੜਾ ਤੁਸੀਂ ਦੇਖਣ ਵਾਲਾ ਕੰਮ ਉਹ ਦੇਖੋ ਚੱਲ ਕੇ। ਅੱਛਾ, ਤੇਰਾ ਵੀ ਕੋਈ ਗਰੁੱਪ ਚੱਲਦਾ?
ਨਹੀਂ ਜੀ,
ਤੇਰੀ ਸਹੇਲੀਆਂ ਦਾ ਗਰੁੱਪ ਆ ਕੋਈ? ਕਹਿੰਦਾ ਮੈਂ ਆਪਣੀ ਸਹੇਲੀਆਂ ਦੀ ਗਰੁੱਪ 'ਚ ਪਾਉਣ ਵਾਲਾ।
ਮੈਡਮ।
ਹਾਂ। ਅੱਛਾ, ਝੱਲੀਆਂ ਖੁਰਦ ਸਕੂਲ ਦਾ ਗਰੁੱਪ ਆਪਣੀ ਮੈਡਮ ਨੂੰ ਪਾਉਣ ਲੱਗਾ। ਮਹਾਂ ਪਤਾ ਨਹੀਂ, ਮੈਂ ਪਤਾ ਨਹੀਂ। ਹਾਂ ਪੁੱਤ, ਕਿਆ ਕਰਨੀ ਹੈ? ਕਿਆ ਗੋਦੀ ਵੀ ਬਾਬਾ ਚਾਚੇ ਉਹਦੀ ਵੀਰੇ ਦੀ ਗੋਦੀ ਚੜ੍ਹ, ਮਹਿਕ ਵੀਰ ਦੀ।
ਨਹੀਂ, ਇਹਨੂੰ ਆਦਤ ਪੈ
ਇਹਨੂੰ ਬਹਿਣ ਦਿਖਾ।
ਇਹਨੂੰ ਮੇਰੇ ਮਗਰ ਲੱਗਣ ਦੀ ਆਦਤ ਪੈ ਗਈ ਇਹਨੂੰ। ਤੁਰ ਕੇ ਹੁਣ ਪਤਾ ਨਹੀਂ ਕਿੱਥੇ ਤੱਕ ਘੁੰਮ ਹੋਣਾ, ਬਹੁਤ ਬੜਾ।
5-6 ਕਿਲੋਮੀਟਰ ਹੈ ਕਹਿੰਦੇ।
ਚਲੋ ਦੇਖਦੇ ਹਾਂ ਜੀ, ਟਿਕਟ ਦਾ ਕਰ ਲਈਏ ਅਰੇਂਜਮੈਂਟ। ਬੈਠੋ ਭਾਈ, ਬੈਠੋ ਭਾਈ, ਛੇਤੀ ਬੈਠੋ।
ਤੁਸੀਂ ਇੱਧਰ ਹੀ ਆ ਜਾਓ।
ਆਹ ਤਾਂ ਟਾਇਰ ਏ ਦਬਾਤਾ ਤੁਸੀਂ ਪਿਛਲਾ ਤਾਂ, ਥੋੜਾ ਵਜਨ ਆ ਤੁਹਾਡੇ 'ਚ, ਸਾਰੇ ਪਿੱਛੇ ਹੀ ਬਹਿ ਗਏ।
ਨਾ, ਮੂਹਰੇ ਤੁਸੀਂ ਬਹਿ ਜਾਓ ਚਾਹੇ ਇੱਥੇ।
ਹਾਂ, ਮੂਹਰੇ ਤਾਂ ਮੈਂ ਤਾਂ ਡਰਾਈਵਰ ਆ, ਬਾਈ ਨੂੰ ਮੈਂ ਤਾਰ ਦੇਣਾ।
ਇੱਥੇ ਆ ਜਾਓ, ਇਹਨਾਂ ਨੂੰ ਆਏ ਆ।
ਮਹਿਕ ਨਾਲ ਬੈਠਣਾ ਮੈਂ।
ਚੱਲ। ਚਲੋ ਵੀ ਚਲੋ। ਕਹਿ ਜਾ ਸਵਾਰੀਆਂ ਪੂਰੀਆਂ ਕਰਨੀਆਂ ਉਸਤਾਦ। ਠੀਕ ਆ, ਆਪਣਾ ਗਰੁੱਪ ਜਿਹਾ ਬਣਾ ਕੇ ਬਹਿ ਜਾਓ।
ਕਰਨ, ਫੜ ਕੇ ਬੈਠਿਓ ਪੁੱਤ। ਜੈਸਮੀਨ।
ਤੁਸੀਂ ਦੇਖਣਾ ਕਿੱਧਰ ਨੂੰ, ਤੁਹਾਨੂੰ ਬੈਕ ਸਾਈਡ ਨੂੰ ਕੁਛ ਦਿਖਣਾ ਹੈ ਨਹੀਂ। ਬਹਿ ਤਾਂ ਗਏ ਤੁਸੀਂ, ਅੱਗੇ ਬੈਠੋ। ਹੋ ਪਿੱਛੇ ਤੇ ਕਿਆ ਦੇਖੂੰ, ਤੁਹਾਨੂੰ ਸਾਹਮਣੇ ਦੇ ਆਉਂਦਾ ਜਾਂਦੇ ਨੂੰ ਦੇਖੂੰ। ਲਖੇ ਦੇ ਬਾਅਦ ਦੇਖੋਗੇ ਕੁਛ ਤੁਸੀਂ। ਚੱਲ।
ਚੱਲ ਵੀ ਕੇ ਬੈਠ।
ਬਹਿ ਗਿਆ ਜੀ। ਟਾਈਗਰ ਨੂੰ ਦੇਖ ਕੇ ਜੀ। ਹਾਂ।
ਇੱਧਰ ਮੂੰਹ ਹੀ ਨਹੀਂ ਕਰਦਾ।
ਮਿਲੀ ਥੋੜ੍ਹੀ ਜਿਹੀ ਸ਼ਾਂਤੀ ਟਾਈਗਰ ਨੂੰ ਦੇਖ ਕੇ?
ਟਾਈਗਰ ਨੂੰ ਦੇਖ ਕੇ ਕਿੱਥੇ ਮਿਲੀ ਹੈ?
ਹਾਂ, ਹਜੇ ਕਿੱਥੇ ਸ਼ਾਂਤੀ ਜਿਹਦਾ ਸ਼ੁਰੂ ਹੋਇਆ ਕੰਮ ਹੈ।
ਟਾਈਗਰ ਮੂੰਹ ਹੀ ਨਹੀਂ ਦਿਖਾ ਰਿਹਾ।
ਟਾਈਗਰ ਨੇ ਮੂੰਹ ਕਿਆ ਦਿਖਾਉਣਾ, ਵਿਚਾਰਾ ਬੈਠਾ ਆਪਣਾ ਟਿਕਾਣੇ ਲੱਗਿਆ। ਆ ਬੈਠਾ ਜੀ ਸਾਹਮਣੇ, ਉਹ ਨਾਰਾਜ਼ ਹੋਇਆ ਵਾ ਸਾਰਿਆਂ ਨਾਲ। ਇਹਨਾਂ ਨੂੰ ਆਜ਼ਾਦ ਜ਼ਿੰਦਗੀ ਜੀਣਾ ਪਸੰਦ ਆ। ਹੁਣ ਇੱਥੇ ਕਹਿੰਦਾ ਵਿਚਾਰਾ।
ਉਹ ਹੈਗੇ ਜੀ ਐਲੀਫੈਂਟ ਸਾਹਮਣੇ।
ਆ ਦੇਖ ਲਿਓ ਜੀ। ਰੀਤ ਨੂੰ ਦਿਖਾ ਦਿਓ।
ਅੱਗੇ ਦਿਖਾ ਦਿਓ ਬਸ।
ਚਲੋ ਵੀ ਹੁਣ ਡਾਇਨਾਸੌਰ ਪਾਰਕ 'ਚ ਵੜੋ ਤੇ ਦੇਖਦੇ ਹਾਂ ਹੁਣ ਵੀ ਹੈ ਡਾਇਨਾਸੌਰ ਉਰੇ ਕਿ ਨਹੀਂ।
ਡੈਡੀ, ਜੇ ਉਰੇ ਰੀਅਲ, ਡੈਡੀ, ਰੀਅਲ ਡਾਇਨਾਸੌਰ ਨਾ 1 ਲੱਖ ਰੁਪਏ ਫ੍ਰੀ ਦੂੰਗਾ।
ਰੁਪਈਆ ਇੱਕ ਨਹੀਂ ਜੇਬ 'ਚ, ਦੇਣਾ ਲੱਖ ਰੁਪਈਆ ਫਰੀ। ਚਲੋ ਦੇਖਦੇ ਹਾਂ ਅੰਦਰ ਜਾ ਕੇ ਜੀ। ਆਹ ਇਹਨੂੰ ਫੜੋ ਯਾਰ, ਆ ਲਾਉਂਗੇ ਪੁੱਤ, ਲਾਉਂਗੇ। ਹੁਣ ਆਹ ਟੇਪ ਮੰਗੀ ਜਾਂਦੀ ਹੈ ਜੀ। ਆ ਜਾ, ਆ ਜਾ, ਆ ਜਾ, ਲਾਈਏ।
ਡਾਇਨਾਸੌਰ ਪੇ ਬੈਠਾ ਨਾ ਮੇਰੇ ਉੱਪਰ, ਹੱਥ ਲੱਗ ਜਾਏਗਾ।
ਅਸੀਂ ਆਪਣਾ ਕੈਮਰਾ ਆਪੇ ਚਲਾਇਆ ਵਾ ਜੀ। ਲਓ ਜੀ। ਨਹੀਂ, ਇਹ ਕਿਆ ਕਰਦਾ ਤਾ ਇਹਨੂੰ? ਹਾਂ, ਅੱਛਾ ਅੱਛਾ, ਰੱਸੇ ਨਾਲ ਬੰਨ੍ਹਿਆ ਵਾ ਇਹ। ਵਾਹ, ਆਹੀ ਕੁਛ ਹੋਣਾ ਤੁਹਾਡੇ ਨਾਲ। ਡਾਇਨਾਸੌਰ ਨੇ ਡਰਾਤੇ ਜੀ ਇਹ। ਛੇਤੀ ਛੇਤੀ ਤੁਰ ਪਓ ਉੱਧਰ ਹੁਣ। ਗਰਮੀ ਨੇ ਜੀ ਕਰਾਤੀ ਤੋਬਾ। ਬਾਹੀ ਆ ਹੁਣ ਤਾਂ ਇਹਦੇ ਪਰੇ ਦੇਖਦੇ, ਕੰਧਾਂ ਪਰੇ ਬਣੇ ਹੋਏ ਡਿਜ਼ਾਈਨ। ਇਹਨਾਂ ਨੂੰ ਬਹੁਤ ਉਤਸ਼ਾਹ ਤਾਂ ਵੀ ਆ ਡਾਇਨਾਸੌਰ ਮੂਵਮੈਂਟ ਜੀ ਕਰਦਾ ਕਹਿੰਦੇ, ਪਰ ਗਰਮੀ ਕਰਕੇ ਕਹਿੰਦੇ ਬੰਦ ਆ। ਹੁਣ ਦੇਖਦੇ ਆ ਅੰਦਰ ਨੂੰ। ਕੋ ਅੱਧੇ ਉੱਧਰ ਨੂੰ ਲੰਘ ਗਏ, ਅੱਧੇ ਉੱਧਰ ਨੂੰ। ਕੋਈ ਕਹਿੰਦਾ ਮੈਂ ਅੱਧੇ ਉੱਧਰ ਨੂੰ ਵੜ ਗਏ, ਅੱਧੇ ਉੱਧਰ ਨੂੰ ਵੜ ਗਏ। ਲੈ, ਇਹ ਭੂਲ ਭੁਲਈਆ ਇੱਥੇ ਘੁੰਮੀ ਜਾ ਹੁਣ ਧੁੱਪ 'ਚ। ਕੋਈ ਉੱਧਰ ਨੂੰ ਲੰਘ ਜਾਓ, ਕੋਈ ਇੱਧਰ ਨੂੰ ਲੰਘ ਜਾਓ। ਹਾਂ ਹਾਂ, ਹੈਗਾ ਕੁਛ? ਇਹਦਾ ਭੂਤ ਬੰਗਲਾ। ਹਾਂ, ਕਿ ਡਾਇਨਾਸੌਰ ਦਾ ਮੂੰਹ ਆ ਇਹ? ਡਾਇਨਾਸੌਰ ਦੇ ਮੂੰਹ 'ਚ ਖੜੇ ਹਾਂ। ਚਲੋ ਬਈ। ਅੰਦਰ ਹੋ ਗਿਆ ਜੀ ਹਨੇਰਾ ਹੁਣ। ਕਰਨ ਪੁੱਤ ਚੱਲ, ਪਾਣੀ ਚੋਂਦਾ। ਚਲੋ ਵੀ ਚਲੋ। ਇਹ ਉਹਦੇ ਪਲਾਸਟਿਕ ਦਾ ਹੀ ਤਿਆਰ ਕਰਿਆ ਹੋਇਆ ਜੀ ਇਹ।
ਸਿਰ ਬਚਾ ਕੇ, ਸਿਰ ਜੀ।
ਸਿਰ ਤਾਂ ਬਚ ਗਿਆ, ਤੁਸੀਂ ਬਚੋ। ਚਲੋ ਹੁਣ ਹੱਥ ਨਾ ਮਾਰੀ ਜਾਓ ਕਰਨ। ਓਹੋ, ਕੈਮਰੇ ਵੀ ਕਿਆ ਕਰੂੰਗੇ ਹਨੇਰੇ 'ਚ। ਚਲੋ, ਸ਼ੁਕਰ ਆ ਨਿਕਲ ਆਏ ਬਾਹਰ। ਹਾਂ, ਕੋਈ ਹਨੇਰੇ 'ਚ ਡਾਇਨਾਸੌਰ ਮਿਲਿਆ? ਕੋਈ ਹਨੇਰੇ 'ਚ ਡਾਇਨਾਸੌਰ ਮਿਲਿਆ? ਨਹੀਂ? ਅੱਛਾ, ਫੇਰ ਦੇਖਣ ਗਿਆ ਡਾਇਨਾਸੌਰ। ਚਲੋ ਚਲੋ। ਆਹ ਸਾਹਮਣੇ ਆ ਗਿਆ ਜੀ ਡਰੈਗਨ ਉੜਨੇ ਵਾਲਾ। ਹੁਣ ਦੇਖਦੇ ਇੱਥੇ ਕਿਆ ਕਿਆ ਦਿਖਾਉਂਦੇ ਆ। ਹੈ ਤਾਂ ਪਲਾਸਟਿਕ ਜਿਹੇ ਤਿਆਰ ਕਰੇ ਪਏ ਆ। ਚਲੋ, ਜੇ ਦੇਖ ਕੇ ਪਰਿਵਾਰ ਸਾਡਾ ਖੁਸ਼ ਹੋ ਜਾਵੇ, ਹੋਰ ਕਿਆ ਚਾਹੀਦਾ।
आवाज कर रहे हैं ड्रैगन।
ਆ ਮਾਰਦਾ ਚੀਕਾਂ ਨਹੀਂ ਇੱਕ ਸਾਹਮਣੇ। ਰੀਤ ਨੂੰ ਚੱਕ ਲਾ, ਰੀਤ ਨੂੰ। ਹਾਂ, ਆਓ ਤੁਹਾਡੇ ਉਹ ਉੜ ਗਿਆ, ਉਹ ਉੜ ਗਿਆ। ਹਾਂ, ਤੈਨੂੰ ਕੁਛ ਨਹੀਂ ਕਹਿੰਦੇ ਅਸੀਂ।
ਹੈਲੋ।
ਗਰਮੀ ਨੇ ਵੱਟ ਕੱਢ ਤੇ, ਗਰਮੀ ਨੇ ਵੱਟ ਕੱਢ ਤੇ।
बेचारे लड़न लगे हुए।
पापा, इनकी लड़ाई हो गई। Uncle, uncle.
ਹੋਣਾ ਚਾਹੀਦਾ ਵੀ ਅਸੀਂ ਧੁੱਪ 'ਚ ਚੱਲੇ ਆ।
ਐਨਕਾਂ ਲੈ ਕੇ ਆਉਂਦੀਆਂ ਆਪਣੀਆਂ। ਡਾਇਨਾਸੌਰ ਦੇਖੋ, ਡਾਇਨਾਸੌਰ ਦੇਖੋ ਉਧਰ।
ਪੁੱਤਾ ਛਤਰੀ ਲਿਆਉਣੀ ਤੀ।
ਹੈ ਚੱਲਦਾ ਤੇ।
ਹਾਂ, ਮੈਂ ਆਪਾਂ ਕੱਲੀ ਗਰਦਨ ਹੀ ਹਿਲਾਉਂਦਾ।
ਮਾੜੀ ਜੀ ਉੱਪਰ ਤੇ ਹੀ ਹੈ।
ਹਾਂ,
ਲੈ ਚਾਚੀ ਲੈ ਲਈ 500 ਲੈ ਲਈ। ਮੈਂ ਤਾਂ ਆਪ ਕੁੰਡੀ ਮਾਰੀ ਹੋਈ ਲੈ ਲਈ।
ਕਿਆ ਹੋ ਗਿਆ?
ਕਹਿੰਦਾ 500 ਰੁਪਇਆ ਘੰਟੇ ਦਾ, ਮੈਂ ਤੂੰ 500 ਹੀ ਲੈ ਲਈ। ਮੈਂ ਤਾਂ ਆਪ ਬਟੂਏ ਚੋਂ ਹੀ ਕੱਢਿਆ ਹੋਇਆ।
ਕਾਹਦਾ? ਕਾਹਦਾ?
ਰੀਤ ਚੱਕਣ ਦਾ।
ਆਪਣੀ ਭੈਣ ਨੂੰ ਚੱਕਣ ਦੇ ਵੀ ਪੈਸੇ ਲਊਂਗਾ ਹੁਣ ਇਹ।
ਯਾਰ ਮੇਰੇ ਨਾਲ ਤੇ ਵੀ ਡੀਲ ਹੋ ਗਈ ਚਾਹੀਦੀ ਆ।
ਹਾਂ,
ਤੁਹਾਡੇ ਨਾਲ ਹੋਰ ਆ, ਮੇਰੇ ਨਾਲ ਹੋਰ ਆ।
ਨਹੀਂ ਹੈਗੀ, ਇੱਧਰ ਡੀਲ ਹੈ ਬਾਹਰ।
ਮੇਰੇ ਨਾਲ ਕੱਲੀ ਨਾਲੇ ਡੀਲ ਆ, ਹੋਰ ਨਾਲ ਨਹੀਂ।
ਅੱਛਾ, ਫੇਰ ਠੀਕ ਆ। ਮੈਂ ਤਾਂ ਉਹੀ ਸੋਚਦਾ ਤਾਂ ਮਹਾ ਕਿਤੇ ਆਪਣੀ ਭੈਣ ਨੂੰ ਚੱਕਣ ਦੇ ਪੈਸੇ ਮੰਗਦਾ।
ਇਹ ਤਾਂ ਚੁੱਪ ਕਰਾਉਣ ਦੇ ਵੀ ਮੰਗਦਾ।
ਗਰਮੀ ਬਹੁਤ ਆ ਇੱਥੇ, ਕਿਆ ਕੋਈ ਰਿਸ਼ਤੇਦਾਰੀ ਨਹੀਂ ਹੈਗੀ ਹੁਣ।
ਆਂਡਾ ਫੋੜ ਦੂੰਗਾ।
ਇੱਕ ਡਾਇਨਾਸੌਰ ਉਹ ਸਾਹਮਣੇ ਦਿਖ ਰਿਹਾ ਜੀ, ਦੰਦ ਜੇ ਕੱਢੀ ਖੜਾ। ਓਹੋ ਓਹੋ ਓਹੋ, ਆਵਾਜ਼ਾਂ ਤਾਂ ਬਹੁਤ ਭੈੜੀਆਂ ਭੈੜੀਆਂ ਜਿਹੀਆਂ ਆਉਂਦੀਆਂ ਸਾਹਮਣੇ ਤੇ।
ਹਾਏ ਆਪ ਇਹੋ ਜਿਹੇ ਹੀ ਆ। ਹਾਏ ਮੈਂ ਤਾਂ ਆ ਕੇ ਇਹੀ ਤਾਂ ਖਾਂਦੇ ਆ ਆਦਮੀ।
ਹਾਂ, ਉਹ ਨਾ ਨਾ, ਇਹਨੂੰ ਨਾ ਡਰਾ, ਬੁਖਾਰ ਚੜ੍ਹਾ ਲੂਗੀ ਕੁੜੀ। ਹੁਣ ਲੱਗਾ ਹਿੱਲ ਜੁਲ ਜੀ ਕਰਨ। ਆ ਜਾ, ਕਹਿੰਦਾ ਮੈਂ ਖਾਣਾ।
ਚੱਲ ਚੱਲ ਚੱਲ।
ਹਾਂ। ਚਲੋ ਵੀ ਚਲੋ, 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 ਚਲੋ। ਸੰਦੀਪ ਨੂੰ ਦੇਖ ਕੇ ਹਿੱਲੋ ਜੁਲੋ ਜੀ ਲੱਗਿਆ ਕਰਨ।
ਹੋਰ ਮੈਂ ਇਹਦੇ ਵਰਗੀ ਆ ਨਾ।
ਨਾ ਮੈਂ ਧੱਕੇ ਨਾ, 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 ਨਾ।
ਕਹਿਣਾ ਤਾਂ ਹੀ ਤਾਂ। ਜਾਣਦੀ ਆ ਮੈਂ।
ਉਹ ਕਹ ਤੈਨੂੰ ਹੈਪੀ ਬਰਥਡੇ ਵਿਸ਼ ਕਰਦਾ ਤੈਨੂੰ ਉਹ।
ਇਹਦੀ ਲੰਬਾਈ 40 ਫੁੱਟ ਆ।
ਹਾਂ।
ਭਾਰ ਇਹਦਾ 9
ਆਹ ਦੇਖ ਲਓ, ਬੰਦਾ ਇੰਨਾ ਕੁ ਲੱਗਣਾ ਉਹਨੂੰ।
ਹਾਂ। ਉਚਾਈ 15 ਤੋਂ 20।
ਬਤਾ ਹੁਣ ਤਾਂ ਘਰ ਨੂੰ ਜਾਣਾ ਚੱਕ ਕੇ।
ਖਾ ਕੇ ਮੀਟ ਮੁੱਖ ਤੌਰ ਤੇ।
ਹਾਂ, ਮੁੱਖ ਤੌਰ ਤੇ।
ਸਾਰੀ ਲਿਸਟ ਪੜ੍ਹੋਗੇ।
ਤੇ ਵਿਕਰਮ ਸਿੰਘ ਖਾਂਦਾ ਇਹ।
ਹਾਂ। ਹਾਏ, ਗਰਮੀ ਨੇ ਕਰਾਤੀ ਬਸ ਆਈ, ਹਵਾ ਦਾ ਬੁੱਲਾ ਆਇਆ, ਹਵਾ ਦਾ ਬੁੱਲਾ ਜਿਹਾ ਆਇਆ।
ਚੱਲ ਪਾ ਰੱਬਾ, ਮੇਰੀ ਬੇਇੱਜ਼ਤੀ ਹੋ ਗਈ।
ਹਾਂ। ਆ ਗਿਆ ਜੀ ਭਾਲੂ।
ਭਾਲੂ ਖਾ ਜਾਂਦਾ?
ਇਹਦੀ ਵੀ ਵਿਚਾਰੇ ਦੀ ਗਰਮੀ 'ਚ ਜੀਭ ਨਿਕਲੀ ਪਈ ਆ। ਨਹਾਉਣ ਨਹੀਂ ਆਇਆ, ਇਹਦਾ ਤੁਹਾਨੂੰ ਦੇਖਣ ਆਇਆ।
ਉਹ ਇੱਥੇ ਨਹੀਂ ਆਉਂਦਾ ਪੁੱਤ।
ਠੀਕ ਆ।
ਆ ਗਿਆ ਕੰਮ।
ਹਾਂਜੀ ਦੀਦੀ, ਵੀਡੀਓ ਬਣਾ।
ਗਰਮੀ ਨੇ ਕਰਾਤੀ ਜੀ ਇਹਨਾਂ ਦੀ ਬੱਸ। ਤੇ ਹੁਣ
ਰਿਸਕ ਵਾਲਾ ਕੰਮ, ਪਾਣੀ ਬਹੁਤ ਜ਼ਿਆਦਾ ਠੰਡਾ ਹੈ।
ਠੰਡਾ ਦੇਖ ਕੇ ਆਪਣਾ ਸਿਹਤ ਨੂੰ ਖਰਾਬ ਨਾ ਕਰੇ। ਇਹਨੂੰ ਪਿਲਾ ਦੇ, ਰੀਤ ਨੂੰ ਪਿਲਾ ਪੁੱਤ, ਰੀਤ ਨੂੰ ਪਿਲਾ।
ਐਨਾਕੋਂਡਾ।
ਐਨਾਕੋਂਡਾ?
Real house.
Real house anaconda. ਆ ਰੀਤ ਨੂੰ ਪਾਣੀ ਪਿਲਾ ਦੇ ਪੁੱਤ। ਹਾਂ, ਠੰਡਾ ਜਿਹਾ ਪਾਣੀ ਪੀ ਕੇ ਚਲੋ ਫਿਰ ਅੱਗੇ ਦੇਖੋ ਜਾ ਕੇ ਐਨਾਕੋਂਡਾ।
ਰੀਅਲ ਐਨਾਕੋਂਡਾ ਦੇਖ ਕੇ ਆਈਏ।
ਜਾਓ, ਜਾਓ, ਜਾਓ। ਦੂਰ ਰਹੋ ਤੇ ਪੰਗਾ ਨਾ ਲਿਓ ਉਹਦੇ ਨਾਲ। ਮੈਂ ਵੀ ਪੀ ਲਵਾਂ ਜੀ ਪਾਣੀ। ਹੈਗਾ ਗਲਾਸ?
ਹਾਂ, ਰੀਤ ਵਾਲਾ ਹੈਗਾ।
ਪੀ ਲਓ, ਪੀ ਲਓ। ਗਰਮੀ ਨੇ ਮੱਤ ਮਾਰਤੀ। ਉੱਤਰਨ ਨੂੰ ਦਿਲ ਹੀ ਨਹੀਂ ਕਰਦਾ ਜੀ ਟਰਾਲੀ ਤੇ। ਅਸੀਂ ਅੱਧੇ ਜਾਨਵਰ ਤਾਂ ਟਰਾਲੀ ਦੇ ਵਿੱਚੇ ਬਹਿ ਕੇ ਦੇਖ ਲਏ, ਬਾਰਾਂਸਿੰਗੇ, ਸ਼ਤਰਮੁਰਗ, ਪਹਾੜੀ ਬੱਕਰੀ, ਪਤਾ ਨਹੀਂ ਕਿਹੜੇ ਕਿਹੜੀ ਆਈਟਮਾਂ ਅਸੀਂ ਦੇਖ ਆਏ, ਮਗਰ ਧੁੱਪ ਬਹੁਤ ਆ, ਉਹਦੇ ਕਰਕੇ ਨਾ ਉੱਤਰਨ ਨੂੰ ਦਿਲ ਨਹੀਂ ਕਰਦਾ ਵਿੱਚ ਦੇ। ਬਸ ਕਰੋ ਸੁੱਖੋ ਭੈਣ ਜੀ, ਪਾਣੀ ਮੰਗਾਏ ਦੋਗੇ ਤੁਸੀਂ। ਲੱਗਦਾ ਪਤਾ ਪਾਣੀ ਦੀ ਵੈਲਿਊ ਕਿਆ ਹੋਰ ਹੈਂ? ਕੁੜੀ ਨੂੰ ਨਹੀਂ ਪਿਲਾਇਆ, ਦੇਖ ਲੈ, ਪਹਿਲਾਂ ਆਪ ਲੱਗੀ ਪੀਣ ਉਹ, ਪਲੀਜ਼, ਪਲੀਜ਼।
ਤਾਂ ਉਹਨੇ ਦੁਬਾਰਾ।
ਅੱਛਾ।
ਇਹਨੇ ਆ ਦੱਬਣਾ ਹੈ।
ਅੱਛਾ।
ਤੁਹਾਡੀ ਲਾਡਲੀ ਨੇ। ਬਸ ਚੱਲ।
ਲਓ ਜੀ, ਪਹੁੰਚ ਗਏ।
ਉੱਪਰ ਚਿੜੀ, ਉੱਪਰ।
ਉੱਪਰ ਚਿੜੀ ਨਹੀਂ ਹੈਗੀ ਪੁੱਤ, ਅੰਦਰ ਆ ਮੰਮੀ ਦੇ ਸਾਰੇ, ਸਾਰੇ ਹੀ ਅੰਦਰ ਹੈ। ਹਾਂ, ਹੈ ਕੁਛ? ਹਾਂ।
ਕਿੱਡੇ ਵੱਡੇ ਆ ਜੀ। ਆਹ ਕਿੱਡੇ ਵੱਡੇ ਆ।
ਕਿਰਲੇ ਨਹੀਂ ਦੇਖੇ ਤੂੰ, ਰੰਗ ਬਦਲਣੇ ਵਾਲੇ ਗਿਰਗਟ।
ਜਾ ਤਾਂ ਦੇਖ ਲੈ, ਹਿੱਲਦੇ ਤਾਂ ਨਹੀਂ ਇਹ।
ਹਿੱਲਦੇ ਆ।
ਸੁੱਤੇ ਪਏ ਆ।
ਆਹ ਤਾਂ ਵੀਡੀਓ ਚ
ਤੁਸੀਂ ਹਿੱਲੇ ਪਏ ਆ।
ਕੋਬਰਾ।
King cobra.
ਆਹ ਕੌਣ ਕਿਰਲਾ ਆ ਗਿਆ?
ਕਿਰਲਾ।
ਹਾਂ, ਗਿੱਟਰ ਆ।
ਹੁਣ ਤੁਸੀਂ ਕਿਰਲਾ ਦੇਖੋ, ਉਹ ਉੱਪਰ ਦੇਖੋ ਬੈਠਾ।
ਹਾਂ, ਗਿੱਟਰ ਆ, ਇਹ ਰੰਗ ਬਦਲਦੀ ਆ।
ਕਿਆ?
ਗਿਰਗਟ।
ਉਹ ਦੇਖੋ ਉੱਪਰ ਪੱਪ ਚੜੀ।
ਹਾਂ।
ਕਈ ਹੈ ਤਾਂ।
ਹੋ ਹੋ।
ਆਹ ਦੇਖੋ ਕਿੱਥੇ ਬੈਠਾ।
ਰੰਗ ਬਦਲ ਰਿਹਾ ਤਾਂ, ਆਹ ਦੇਖੋ ਹੌਲੀ ਹੌਲੀ।
ਬਾਬਾ।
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 ਉਹ ਤਾਂ ਉੱਤੇ ਪਾਇਆ।
ਹਾਂ।
ਪਾਈ।
ਕਿਆ?
ਉਹਦੇ ਨਾਲ।
ਇਹ ਹੈ ਖੜਪਾ।
ਨਾ।
ਇਹ 'ਚ ਕਿਆ? ਇਹ 'ਚ ਵੀ ਪਾਣੀ ਵਾਲਾ।
ਆ ਤਾਂ ਛੋਟਾ ਹੀ ਆ, ਨਿਆਣਾ ਹੈ।
ਉਹ ਹਿੱਲਦਾ ਹੈ, ਹਿੱਲ ਰਿਹਾ ਹੈ।
ਇਹ ਸ਼ਿਕਾਰ ਕਰਨ ਨੂੰ ਤਿਆਰ ਖੜਾ ਹੈ। ਇਹ ਸਨੇਕ ਘਰੇ ਆ ਜੀ ਸਾਰਾ।
ਕਿੱਥੇ ਆ?
ਧਿਆਨ ਨਾਲ, ਬਾਹਰ ਨਿਕਲਿਆ ਵਾ ਕਿਤੇ। ਹਾਂ, ਨਹੀਂ, ਉਹ ਗਰਮੀ ਕਰਕੇ ਬਾਗ ਰੈਸਕਿਊ ਕਰੇ ਵੇ। ਇਹਦੀ ਵੀ ਜੀਭ ਨਿਕਲੀ ਵੀ ਆ।
ਉਹ ਦੇਖ, ਆਲੂਆਂ ਤੇ ਬੈਠਾ, ਰੰਗ ਉਹੋ ਜਿਹਾ ਹੀ ਕਰ ਲਿਆ। ਹਰਾ ਰੰਗ ਵੀ ਕਰ ਰਿਹਾ, ਆਲੂਆਂ ਵਾਲਾ ਰੰਗ ਵੀ ਕਰ ਰਿਹਾ।
ਉਹ ਤਾਂ ਗਿਰਗਟ ਦਾ ਹੀ ਹੁੰਦਾ ਰੰਗ ਬਦਲਣੇ ਵੀ। ਉਹ ਦੇ ਦੋ ਸੱਪ।
ਕਿੱਥੇ ਆ?
ਆਹ ਦੇਖੋ, ਉਹ ਦੇਖੋ ਵਿੱਚ।
ਹਾਏ, ਜੋੜਾ।
ਉਹ ਬੈਠਾ ਉੱਪਰ।
ਵਿੱਚ ਵੀ ਬੈਠਾ, ਵਿੱਚ।
ਹਾਂ।
ਉਹ ਦੇਖੋ ਥੱਲੇ।
ਬੈਠਾ।
ਵਿੱਚ ਪਏ।
ਆਹ ਦੇ ਉਹਦੇ ਚ ਦਿਖਦਾ।
ਹਾਂ।
ਉਹ ਜੋੜਾ ਹੈ।
ਹਾਂ।
ਨਾਗ ਨਾਗ ਦਾ।
ਡਬਲ ਮੂੰਹ ਵਾਲਾ।
ਉਹ ਕਿਰਲੇ ਵੀ ਵਿੱਚ ਆ, ਇਹਨਾਂ ਦੇ ਮਿਕਸ ਆ, ਸਾਰਾ ਕੁਝ ਖੁੱਲਾ ਹੈ।
ਚਲੋ, ਗੱਡੀ ਲੱਭੋ, ਬਾਹਰ ਚੱਲ ਕੇ।
ਉਹ ਯਾਰ ਵਧੀਆ ਹੈ।
ਧੁੱਪ ਨਿਕਲ ਆਈ ਜੀ ਤੇ ਹੁਣ ਇਹਨਾਂ ਨੂੰ ਜ਼ੂ ਦੇਖਣ ਦਾ ਨਜ਼ਾਰਾ ਹੁਣ ਆਉਣਾ। ਤੇ ਹਿੱਪੋਸ ਕਹਿੰਦੇ ਇੱਥੇ, ਉਹ ਬੈਠਾ ਸਾਈਡ ਪਰ, ਸਾਰੇ ਸਾਰੇ ਹੀ ਪਿੱਠ ਕਰੀ ਬੈਠੇ ਆ, ਦੁਖੀ ਹੋਏ ਵੇ ਲੋਕਾਂ ਤੇ। ਆ ਵੀ ਪਿੱਠ ਕਰੀ ਬੈਠਾ ਜੀ। ਲੋ, ਆ ਬੈਠਾ ਇੱਕ ਹਿੱਪੋਸ ਹੈਗਾ ਇੱਧਰ। ਚੱਲ ਆ ਗਿਆ, ਮੈਂ ਇੱਥੇ ਨੂੰ ਆ ਗਿਆ। ਜੰਗਲੀ ਜਾਨਵਰਾਂ ਦਾ ਵੀ ਧਰਤੀ ਤੇ ਬਰਾਬਰ ਦਾ ਅਧਿਕਾਰ ਹੈ। ਗੱਲ ਇਹ 100% ਸਹੀ ਹੈ। ਇਹ ਲਿਖਿਆ ਵਾ ਜੀ, ਜੰਗਲੀ ਜਾਨਵਰਾਂ ਦਾ ਵੀ ਕਹਿੰਦੇ ਧਰਤੀ ਤੇ ਬਰਾਬਰ ਦਾ ਅਧਿਕਾਰ ਹੈ। ਪਤਾ ਨਹੀਂ ਕਰਨ ਕਿੱਥੇ ਗਈ ਜਾਂਦਾ, ਇੱਥੇ ਬੈਠਾ, ਇੱਧਰ ਨੂੰ ਮੂੰਹ ਕਰਿਆ ਵਾ। ਹਾਂ, ਹੈਗਾ ਕੁਛ? ਉਹ ਹੈਗਾ।
ਦੋ ਆ।
ਕਿਆ ਦੋ ਆ?
ਇੱਕ ਬੱਚਾ ਉਹਦਾ।
ਅੱਛਾ।
ਇਹ ਲੈ ਰਹੇ ਜੀ ਪਾਣੀ ਦੇ ਵਿੱਚ ਆਪਣੀ ਜ਼ਿੰਦਗੀ ਦਾ ਨਜ਼ਾਰਾ। ਇੱਕ ਗੱਲ ਹੈਗੀ, ਇਹਨਾਂ ਨੂੰ ਆਪਣੀ ਖੁਰਾਕ ਪੂਰੀ ਮਿਲਦੀ ਆ। ਪਲੇ ਪਏ ਆ ਬਈ। ਚਲੋ ਬਈ।
ਸੌਂ ਜਾ, ਸੌਂ ਜਾ, ਕੋਈ ਨੀ।
ਚਲੋ ਫਿਰ, ਚਲੋ, ਚਲੋ, ਚਲੋ ਤੁਸੀਂ ਵੀ। ਧੁੱਪ ਚੜ੍ਹਦੀ ਆ ਹੁਣ, ਧੁੱਪ ਚੜ੍ਹਦੀ ਆ, ਛਿਪਦੀ ਨਹੀਂ ਹੈਗੀ। ਹੈਗਾ ਕੁਛ ਇੱਥੇ? ਕੁਛ ਵੀ ਨਹੀਂ ਹੈਗਾ। ਉਹਦਾ ਤਾਂ ਪਾਣੀ ਹੈ ਬਸ। ਹੈਗਾ ਤਾਂ ਹੈ ਜਾਨਵਰ ਕਿਤੇ ਅੱਗੇ ਪਿੱਛੇ ਹੋਇਆ ਹੋਣਾ ਇਹ।
ਆ ਵੀ ਜਾਨਵਰ ਆ, ਦੇਖ ਕੇਕੜੇ ਪੜੇ।
ਇਹ ਕਿਤੇ ਹੋਣਾ ਤਾਂ ਹੈ।
ਉਹ ਸੁੱਕੋ ਸੁੱਤੇ ਪਿਆ। ਚਲੋ, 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 ਰੇਹੜੀ ਲੰਘ ਗਈ ਤੁਹਾਡੀ ਬਾਹਰ। ਚੱਲ ਪੁੱਤ, ਜਾਓ, ਚਲੋ ਚੱਲੀਏ ਘਰ ਨੂੰ। ਗਰਮੀ ਬਹੁਤ ਆ ਪੁੱਤ, ਗਰਮੀ ਹੈ। ਸਾਡੇ ਨਾਲ ਨੂੰ ਗਰਮੀ ਲੱਗਦੀ। ਚਲੋ ਵੀ ਬੈਠੋ, ਬੈਠੋ। ਬਾਇਓ, ਬਾਇਓ।
ਇੱਕ ਜਣਾ ਬਹਿ ਜਾ, ਜਿਹੜਾ ਮਰਜ਼ੀ ਬਹਿ ਜਾ। ਇੱਕ ਉਰੇ ਆ ਜਾਓ।
ਮੈਂ ਮੂਹਰੇ ਬਹਿ ਜਾਂਦਾ।
ਮੂਹਰੇ ਵੀ ਹੈਗੀ ਜਗ੍ਹਾ।
ਤੁਸੀਂ ਬਹਿ ਜਾਓ, ਮੈਂ
ਰੀਤ ਨੂੰ ਫੜਾ ਵੀ ਤੁਸੀਂ ਉਹਨਾਂ ਨੂੰ।
ਚਲੋ ਭਾਜੀ, ਬਹਿ ਗਿਆ ਮੈਂ ਕਿਹਾ।
ਹਾਂਜੀ, ਚਲੋ ਜੀ।
ਚਲੋ ਜੀ।
ਬਿਜਲੀ ਤਾਂ ਰਹਿ ਗਈ, ਸੌ ਜਾਣਾ ਮੇਰੀ।
ਲਓ ਜੀ, ਕਰਿਆ ਕੰਮ ਆਪਣਾ ਖਤਮ, ਖਤਮ ਬਸ। Thank God, ਜਾਨ ਛੁੱਟੀ ਸੋ ਲੱਖ ਉਪਾਏ। ਲੌਟ ਕੇ, ਲੌਟ ਕੇ, ਲੌਟ ਕੇ।
2 ਵਜੇ ਪਹੁੰਚੇ ਤੇ 3 ਵਜੇ ਮੁੜ ਗਏ।
ਘੰਟੇ 'ਚ।
Daddy, okay.
ਇਹ ਵੀ ਚੱਕਰ ਆ ਕੋਈ ਯਾਰ।
ਉਹ ਦੇਖੋ ਡੈਡੀ, ਮਗਰਮੱਛ, ਮਗਰਮੱਛ।
ਲੈ ਖੋਲੀ ਮਗਰਮੱਛ, ਜਿਹੜੇ ਦੇਖਣ ਵਾਲੇ ਦੇਖ ਲਓ ਵੀ ਦੁਬਾਰਾ ਨਾ ਬਹਿ ਜਾਣ ਕਿਤੇ। ਉਹ ਚੱਲ ਹੁਣ ਤਾਂ ਟਿਕਟ ਲੈ ਲਈ, ਫਿਰ ਤਾਂ ਘੁੰਮੀ ਜਾਣਾ। ਇਹਦੇ 'ਚ ਕਿਹੜਾ ਕੋਈ ਟਾਈਮ ਆ ਵੀ ਇੰਨੇ ਟਾਈਮ ਤੱਕ ਤੁਸੀਂ ਅੰਦਰ ਰਹਿਣਾ, ਬਾਹਰ ਰਹਿਣਾ, ਕਿ ਹੈਗਾ ਲਿਮਟ ਕੋਈ? ਹਾਂ।
ਅੱਛਾ ਅੱਛਾ, ਉੱਧਰ ਜਾਣ ਵਾਸਤੇ। ਚਲੋ ਪਾੜ ਕੇ ਸੱਟ ਦੇ ਚਾਹੇ, ਕਟਾਉਣਾ ਕੋਈ ਜ਼ਰੂਰੀ ਨਹੀਂ ਹੈਗਾ। ਮਗਰਮੱਛ ਹੈਗਾ ਬਈ?
ਹਾਂ ਹਾਂ, ਸਾਹਮਣੇ ਉਹ ਪਿਆ ਸਾਹਮਣੇ।
ਕਿੱਥੇ? ਉਹ ਪਿਆ, ਹਾਂ।
ਉਧਰ ਕੀ ਹੈ ਡੈਡੀ? ਉਧਰ ਦੇਖ ਕੇ ਆਈਏ।
ਉਹ ਪਿਆ ਜੀ ਸਾਹਮਣੇ। ਚਲੋ ਦੇਖ ਲੈ ਸਾਰੇ ਡਾਇਨਾਸੌਰ। ਹੋ
ਮੇਲਾ ਦੇਖਣਾ ਆਪਾਂ ਨੇ।
ਦੇਖ ਲਓ ਸਾਰਾ ਡਾਇਨਾਸੌਰ ਸਾਰੇ ਦੇਖ ਲਏ।
ਟਾਈਮ ਕਿੰਨਾ ਹੋਇਆ? ਟਾਈਮ 5 ਵਜੇ ਮੇਲਾ 24 ਚ ਲੱਗਣਾ।
ਕੋਈ ਨਹੀਂ ਦੇਖਦੇ ਆ ਹੁਣ।
ਇਹ ਕੋਈ ਨਾ ਬਾਈ।
ਓ ਯਾਰ ਚਲੋ ਵੀ ਚਲੋ, ਹਿੰਮਤ ਨਾਲ ਵਾਹਿਗੁਰੂ ਵਾਹਿਗੁਰੂ ਕਰਦੇ ਚਲੋ, ਦੇਖਦੇ ਆ ਕਿਆ ਬਣਦਾ ਪ੍ਰੋਗਰਾਮ ਅਗਲਾ।
ਹਾਂ, ਕੋਲੇ ਤੇ 24 ਆ।
ਦੇਖਿਆ ਜੀ ਚਿੜੀਆ ਘਰ ਤੇ ਵਾਪਸੀ welcome to ਹੋ ਗਿਆ ਚੰਡੀਗੜ੍ਹ। ਤੇ ਹੁਣ ਅਗਲੇ ਬਲੌਗ 'ਚ ਮਿਲਾਂਗੇ ਤੁਹਾਨੂੰ।